ਹਾਂਜੀ, ਨਮੋ ਨਾਰਾਇਣ ਜੀ। ਉਮੀਦ ਕਰਦੇ ਤੁਸੀਂ ਸਭ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਬਖਸ਼ੇ। ਹਾਂਜੀ, ਅੱਜ ਆਪਾਂ ਕਰਜ਼ੇ ਤੋਂ ਮੁਕਤ ਵੀਡੀਓ ਅਪਲੋਡ ਕੀਤੀ ਆ ਸਾਡਾ ਚੈਨਲ ਗੋਡਜ਼ ਵਨ ਤੇ। ਕਰਜ਼ਾ ਭਾਵੇਂ ਹਜ਼ਾਰਾਂ 'ਚ ਹੋਵੇ, ਭਾਵੇਂ ਲੱਖਾਂ 'ਚ ਹੋਵੇ, ਭਾਵੇਂ ਕਰੋੜਾਂ 'ਚ ਹੋਵੇ, ਕਿਉਂਕਿ ਕਰਜ਼ਾ ਕਦੋਂ ਚੜ੍ਹਦਾ? ਜਦੋਂ ਸਾਡਾ ਕਾਰੋਬਾਰ ਨਹੀਂ ਚੱਲਦੇ। ਕਾਰੋਬਾਰ ਵੀ ਚੱਲੂਗਾ ਤੇ ਰੁਕੇ ਹੋਏ ਪੈਸੇ ਵੀ ਘਰ ਨੂੰ ਵਾਪਸ ਆਉਣ ਲੱਗ ਜਾਣਗੇ ਤੇ ਜ਼ਿੰਦਗੀ ਸੁਖਾਲੀ ਹੋ ਜੂ। ਤੇ ਕਰਨਾ ਤੁਸੀਂ ਆ, ਦੇਖੋ ਵੀਡੀਓ ਮੈਂ ਪਾਤੀ ਹੈ, ਵਿਧੀ, ਪੂਰੀ ਵਿਧੀ ਵਿਧਾਨ ਦੇ ਨਾਲ ਜੇ ਤੁਸੀਂ ਕਰੋਗੇ ਤਾਂ ਫਾਇਦਾ ਜ਼ਰੂਰ ਹੋਊਗਾ। ਦੇਖੋ, ਕਈ ਲੋਕ ਕਰਦੇ ਵੀ ਨਹੀਂ, ਬਿਨਾਂ ਮਤਲਬ ਤੋਂ ਹੀ ਕਹੀ ਜਾਣਗੇ ਵੀ ਸਾਡਾ ਤਾਂ ਕੋਈ ਕੰਮ ਨਹੀਂ ਬਣਿਆ। ਨਾਲੇ ਮੈਨੂੰ ਚੰਗੀ ਤਰ੍ਹਾਂ ਪਤਾ ਹੁੰਦਾ, ਉਹ ਬੰਦੇ ਪਹਿਲੀ ਵਾਰ ਮੇਰੇ ਚੈਨਲ ਤੇ ਆਏ ਹੁੰਦੇ ਨੇ, ਪਹਿਲੀ ਵਾਰ ਸਾਡੇ ਫੇਸਬੁੱਕ ਪੇਜ ਤੇ ਆਏ ਹੁੰਦੇ ਨੇ, ਕਿ ਬੰਦੇ ਦੀ ਪਰਖ ਹੁੰਦੀ ਹੈ। ਹਰ ਇੱਕ ਅਸੀਂ ਜਿਹੜੀ ਆਈਡੀ ਹੁੰਦੀ ਆ, ਡੇਲੀ ਅਸੀਂ ਚੈੱਕ ਕਰਦੇ ਹਾਂ ਤੇ ਆਪਣੇ ਆਪ ਪਤਾ ਲੱਗ ਜਾਂਦਾ ਵੀ ਬੰਦਾ ਪਹਿਲੀ ਵਾਰ ਆਇਆ ਸੀ, ਪਹਿਲੀ ਵਾਰ ਆ ਕੇ ਉਹਨੇ ਕਿਹੋ ਜਿਹੀ ਟਿੱਪਣੀ ਕੀਤੀ ਹੈ। ਇਹੋ ਜਿਹੀਆਂ ਟਿੱਪਣੀਆਂ ਕਰਨਗੇ, ਕਈ ਵਾਰ ਤਾਂ ਹੈਰਾਨ ਰਹਿ ਜਾਂਦਾ ਬੰਦਾ, ਜਿਹੜੀ ਦਿਮਾਗ 'ਚ ਵੀ ਨਹੀਂ ਹੁੰਦੀ ਅਗਲੇ ਦੇ। ਅੱਛਾ ਜੀ, ਜੇ ਤੁਸੀਂ ਸੁਣਨਾ ਚਾਹੁੰਦੇ ਹੋ ਤਾਂ ਸਾਡੀ ਵੀਡੀਓ ਜਾ ਕੇ ਗੋਡਜ਼ ਵਨ, ਯੂਟਿਊਬ ਗੋਡਜ਼ ਵਨ ਤੇ ਜਾ ਕੇ ਸੁਣ ਸਕਦੇ ਹੋ।